ਗੇਟ ਬਣਦਾ ਪਿਆ, 3 ਸਾਲ ਹੋ ਗਏ ਆ, ਅਜੇ ਤੱਕ ਗੇਟ ਕੰਪਲੀਟ ਨਹੀਂ ਆ। ਕਈ ਵਾਰੀ ਜੇਈ ਨੂੰ, ਐਸਡੀਓ ਨੂੰ ਕੰਪਲੇਂਟਾਂ ਕੀਤੀਆਂ, ਕਾਰਪੋਰੇਸ਼ਨ ਵਾਲਿਆਂ ਨੂੰ ਕੀਤੀਆਂ, ਪਰ ਕੋਈ ਸੁਣਵਾਈ ਨਹੀਂ ਹੋਈ।
ਲੇਕਿਨ ਉਹਨਾਂ 2-3 ਦਿਨ ਦਾ ਟਾਈਮ ਮੰਗਿਆ, ਲੇਕਿਨ ਅੱਜ 3 ਮਹੀਨੇ ਹੋ ਗਏ, ਕੋਈ ਨਹੀਂ ਵੜਿਆ। ਔਰ ਇਸੇ ਹੀ ਤਰ੍ਹਾਂ ਰਾਸ਼ਨ ਕਾਰਡਾਂ ਦਾ ਵੀ ਮਸਲਾ ਵਾ। ਭਗਵੰਤ ਮਾਨ ਜੀ ਨੇ ਕਹਿਤਾ ਕਿ ਸਾਰੇ ਬਹਾਲ ਕਰ ਦਿਓ, ਲੇਕਿਨ ਨਹੀਂ। ਕੋਈ ਚੁਣਿੰਦੇ ਜਿਹੜੇ ਕੋਈ ਉਹਨਾਂ ਦੇ ਪਰਉਪਕਾਰ ਹੈਗੇ, ਉਹ ਫੂਡ ਸਪਲਾਈ ਅਫਸਰਾਂ ਵਿੱਚ ਜਾ ਕੇ ਬਹਿ ਗਏ ਆ।
ਮੈਂ ਜੀ Jagdish Kumar Jaggu, All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਆ। ਇਹ ਜਿਹੜਾ ਜੋ ਧਰਨਾ ਵਾ, ਇਹ All India Schedule Caste Federation ਦੇ ਸਾਡੇ ਪ੍ਰਧਾਨ ਨੇ ਪੰਜਾਬ ਦੇ ਗੁਰਦਿਆਲ ਸਿੰਘ ਜੀ, ਉਹਨਾਂ ਨੇ ਇਹ ਫੈਸਲਾ ਲਿਆ ਹੈ ਕਿਉਂਕਿ ਉਹਨਾਂ ਨੇ ਜਨਤਾ ਨੂੰ ਵੇਖਿਆ ਵੀ ਬੜਾ ਬੜਾ ਪਾਣੀ ਪੀਣ ਵਾਲਾ ਗੰਦਾ ਆ ਰਿਹਾ, ਹੋਰ ਵੀ ਬੜੀਆਂ ਇਲਾਕੇ ਦੀਆਂ ਸਮੱਸਿਆ ਆਈ। ਤੇ ਅਸੀਂ ਤਾਂ ਸਮਾਜ ਦਾ ਕੰਮ ਕਰ ਰਹੇ ਹਾਂ ਕਿਉਂਕਿ ਸਾਡੀ ਜਿਹੜੀ ਸੰਸਥਾ ਵਾ All India Schedule Caste Federation, ਇਹ ਸਮਾਜਿਕ ਸੰਸਥਾ, ਅਸੀਂ ਸਮਾਜ ਦਾ ਵੱਧ ਤੋਂ ਵੱਧ ਕੰਮ ਕਰਦੇ ਹਾਂ ਔਰ ਸਮਾਜ ਦੇ ਨਾਲ ਖੜੇ ਹੁੰਦੇ ਹਾਂ। ਸਾਨੂੰ ਕੋਈ ਵੀ ਸਮਾਜ ਨੂੰ ਕੋਈ ਮੁਸ਼ਕਲ ਆਉਂਦੀ ਆ ਤੇ ਅਸੀਂ ਪਹਿਲ ਦੇ ਆਧਾਰ ਤੇ ਖੜੇ ਹਾਂ। ਇਹਦਾ ਗੇਟ ਬਣਦਾ ਪਿਆ, 3 ਸਾਲ ਹੋ ਗਏ ਆ, ਅਜੇ ਤੱਕ ਗੇਟ ਕੰਪਲੀਟ ਨਹੀਂ ਆ। ਕਈ ਵਾਰੀ ਜੇਈ ਨੂੰ, ਐਸਡੀਓ ਨੂੰ ਕੰਪਲੇਂਟਾਂ ਕੀਤੀਆਂ, ਕਾਰਪੋਰੇਸ਼ਨ ਵਾਲਿਆਂ ਨੂੰ ਕੀਤੀਆਂ, ਪਰ ਕੋਈ ਸੁਣਵਾਈ ਨਹੀਂ ਹੋਈ। ਹੁਣ ਅਸੀਂ ਕਹਿੰਦੇ ਆ ਵੀ ਜੇ ਅਸੀਂ 15 ਮਿੰਟਾਂ ਦੇ ਵਿੱਚ ਵਿੱਚ ਇੱਥੇ ਐਸਡੀਓ ਸਾਹਿਬ ਆਏ ਨੇ, ਉਹ ਕਹਿੰਦੇ ਵੀ 15 ਮਿੰਟਾਂ ਦੇ ਵਿੱਚ ਹੁਣੇ ਕੰਮ ਸਟਾਰਟ ਕਰਾਂਗੇ। ਜੇ ਨਾ ਕੰਮ ਸਟਾਰਟ ਕਰਾਇਆ ਤੇ ਫਿਰ ਧਰਨਾ ਜਿਹੜਾ ਉਹ ਜਾਰੀ ਰਹੇਗਾ, ਚਾਹੇ ਉਹ ਸਾਨੂੰ ਟ੍ਰੈਫਿਕ ਰੋਕਣੀ ਪਵੇ, ਚਾਹੇ ਕੋਈ ਅਫਸਰ ਆਵੇ, ਪਰ ਉਹਨਾਂ ਦੀ ਮੰਨੀ ਨਹੀਂ ਜਾਏਗੀ। ਇਹਨਾਂ ਕੁਛ ਕਹਿੰਦਾ ਜੈ ਵਾਲਮੀਕੀ ਹਾਰਾ।
ਸਭ ਤੋਂ ਪਹਿਲਾਂ ਇਹ ਫਤਿਹ ਸਾਂਝ ਪਾਓ ਜੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਸੰਵਿਧਾਨ। ਤੁਸੀਂ ਪ੍ਰੈਸ ਵਾਲੇ ਵੀਰ ਜ਼ਿਆਦਾ ਵੈਸੇ ਜਾਣਦੇ ਜੇ, ਕਿਉਂਕਿ ਤੁਹਾਨੂੰ ਪਤਾ ਮਸਲੇ ਕਿੱਥੋਂ ਹੁੰਦੇ ਤੇ ਕਿੱਥੋਂ ਉੱਠਦੇ ਤੇ ਕਿਸ ਤਰ੍ਹਾਂ ਹੱਲ ਹੁੰਦੇ ਹੈਗੇ ਆ। ਕਾਫੀ ਸਮੇਂ ਤੋਂ ਅਮਰ ਸ਼ਹੀਦ ਬਾਬਾ ਸੰਤ ਸਿੰਘ ਤੇ ਬਾਬਾ ਜੀਵਨ ਸਿੰਘ ਦੀ ਯਾਦਗਾਰੀ ਗੇਟ, ਜਿਨ੍ਹਾਂ ਦੀ ਉਸਾਰੀ ਚੱਲ ਰਹੀ ਸੀ, ਤਕਰੀਬਨ 3 ਸਾਲ ਤੋਂ ਉੱਪਰ ਹੋ ਗਿਆ ਸਮਾਂ। ਇਹ ਇਸੇ ਤਰ੍ਹਾਂ ਹੀ ਵਿਰੋਧ ਪ੍ਰਦਰਸ਼ਨ ਕਰਕੇ ਹੀ ਕੰਮ ਚਾਲੂ ਕਰਾਈਦਾ, ਲੇਕਿਨ ਇਹ ਗੁੰਮਟ ਤੇ ਰੱਖ ਤੇ ਇਹਨੂੰ ਨਾ ਤੇ ਨਾਂ ਲਿਖਿਆ ਗਿਆ ਸ਼ਹੀਦਾਂ ਸਿੰਘਾਂ ਦਾ ਸੁਚੱਜੇ ਢੰਗ ਨਾਲ, ਜਦ ਕਿ ਇਹਨਾਂ ਨੂੰ ਲਿਖ ਕੇ ਵੀ ਦਿੱਤਾ PWD ਦੇ ਅਧਿਕਾਰੀਆਂ ਨੂੰ, ਔਰ ਨਾ ਇਹ ਗੁੰਮਟਾਂ ਨੂੰ ਕੋਈ ਪੇਂਟ ਕੀਤਾ ਗਿਆ, ਜੋ ਕਿ ਗੇਟ ਦਾ ਪੇਂਟ ਵੀ ਹੋਣਾ। ਜੇ ਇਹਨਾਂ ਨੇ ਅਰਥ ਦਾ ਬੋਰ ਕਿਹਾ ਹੈਗਾ ਕਿ ਇੱਕ ਕੋਲੇ ਵਾਲਾ ਬੋਰ ਹੁੰਦਾ ਉਹ ਹੋਊਗਾ, ਲੇਕਿਨ ਇਹ ਇੱਕ ਸੁੱਕਾ 10 ਕੁ ਫੁੱਟ ਦਾ ਬੋਰ ਕਰਕੇ ਕੋਈ ਲੂਣ ਨਹੀਂ ਪਾਇਆ, ਕੋਈ ਨਹੀਂ, ਉਸੇ ਤਰ੍ਹਾਂ ਹੀ ਉਹਨੂੰ ਛੱਡਤਾ ਵਾ। ਔਰ ਲਾਈਟਾਂ ਨਹੀਂ ਲੱਗੀਆਂ ਇਹ ਤੇ। ਫਿਰ ਇਸੇ ਤਰ੍ਹਾਂ ਇੰਡਸਟਰੀ ਦਫ਼ਤਰ ਲਾਗੇ ਇੱਕ ਗੇਟ ਹੈਗਾ ਨਿਊ ਜਵਾਹਰ ਨਗਰ ਨੂੰ ਮੋੜ ਮੁੜਦਾ, ਉਹ ਬਾਬਾ ਸੰਤ ਸਿੰਘ ਜੀ ਦੇ ਨਾਂ ਤੇ ਆ। ਉਹਦੇ ਹਿਸਾਬ ਲਾ ਲਓ 5-5 ਫੁੱਟ ਪਿੱਲਰ ਭਰ ਕੇ ਤੇ 3 ਸਾਲ ਹੋ ਗਏ ਉਸੇ ਤਰ੍ਹਾਂ ਛੱਡੇ। ਮੈਨੂੰ ਲੱਗਦਾ ਵੀ ਕੋਈ ਇਹੋ ਜਿਹੇ ਅਨਸਰ ਜਿਹੜੇ ਨਸ਼ੇ ਦੇ ਆਦੀ ਆ, ਉਹਨਾਂ ਨੇ ਉਹ ਸਰੀਏ ਹੀ ਲੈ ਜਾਣੇ ਵੱਢ ਵੱਢ ਕੇ ਉੱਥੋਂ। ਲੇਕਿਨ ਸਰਕਾਰ ਦਾ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਪਰ ਹਾਈ ਵੋਲਟੇਜ ਤਾਰਾਂ ਸਾਡੇ ਸ਼ਹੀਦ ਬਾਬਾ ਸੰਤ ਸਿੰਘ, ਰਾਣਾ ਗਾਰਡਨ, ਜਵਾਹਰ ਨਗਰ, ਨਿਊ ਜਵਾਹਰ ਨਗਰ, ਮਹਿਬੂਬਪੁਰੇ ਦੇ ਵੀ 4-5 ਨੰਬਰ ਗਲੀ ਦੇ ਘਰਾਂ ਤੋਂ ਲੰਘਦੀਆਂ, ਜਿਨ੍ਹਾਂ ਨਾਲ ਕਈ ਨਾ ਪਰਿਵਾਰਾਂ ਦਾ ਨੁਕਸਾਨ ਵੀ ਹੋਇਆ, ਬਾਲ ਬਾਲ ਬਚੇ ਜਾਨ ਨਾ ਜਾਣ ਤੋਂ। ਲੇਕਿਨ ਇਹਨਾਂ ਨੂੰ ਮੰਗ ਪੱਤਰ ਦੇਣ ਦੇ ਬਾਅਦ ਡੀਸੀ ਸਾਹਿਬ ਨੂੰ, ਬਿਜਲੀ ਬੋਰਡ ਨੂੰ, ਫੂਡ ਸਪਲਾਈ ਦੇ ਅਫਸਰਾਂ ਨੂੰ, ਕਿਸੇ ਦੇ ਕੰਨ ਤੋਂ ਜੂੰ ਨਹੀਂ ਸਰਕੀ। ਐਡੀਸ਼ਨਲ ਕਮਿਸ਼ਨਰ ਸਾਹਿਬ ਨੇ ਐਸਈ ਸਾਹਿਬ ਨੂੰ ਵਾਟਰ ਸਪਲਾਈ ਨੂੰ ਇੱਕ ਲਿਖਤੀ ਹੁਕਮ ਜਾਰੀ ਕੀਤਾ ਹੈਗਾ ਕਿ ਇਹ ਜਿਹੜਾ ਵਾਟਰ ਸਪਲਾਈ ਦੀ ਸਮੱਸਿਆ ਵਾ ਗਈ ਵਾਰਡ ਨੰਬਰ 31 ਦੀ ਤੇ ਮਹਿਬੂਬਪੁਰੇ ਦੀ, ਇਹ ਤੁਸੀਂ ਜਲਦੀ ਐਸਟੀਮੇਟ ਦਵਾ ਕੇ ਮੇਰਾ ਸਾਈਨ ਕਰਾਓ ਤੇ ਓਪਨ ਪਾ ਦਿਓ। ਲੇਕਿਨ ਰਜੇਸ਼ ਕੁਮਾਰ ਜੇਈ ਉਹਨਾਂ ਨੂੰ ਐਸਈ ਸਾਹਿਬ ਨੇ ਕਹਿ ਦਿੱਤਾ, ਲੇਕਿਨ ਉਹਨਾਂ 2-3 ਦਿਨ ਦਾ ਟਾਈਮ ਮੰਗਿਆ, ਲੇਕਿਨ ਅੱਜ 3 ਮਹੀਨੇ ਹੋ ਗਏ, ਕੋਈ ਨਹੀਂ ਵੜਿਆ। ਔਰ ਇਸੇ ਤਰ੍ਹਾਂ ਰਾਸ਼ਨ ਕਾਰਡਾਂ ਦਾ ਵੀ ਮਸਲਾ ਵਾ। ਭਗਵੰਤ ਮਾਨ ਜੀ ਨੇ ਕਹਿ ਤਾ ਕਿ ਸਾਰੇ ਬਹਾਲ ਕਰ ਦਿਓ, ਲੇਕਿਨ ਨਹੀਂ, ਕੋਈ ਚੁਣਿੰਦੇ ਜਿਹੜੇ ਕੋਈ ਉਹਨਾਂ ਦੇ ਪਰਉਪਕਾਰ ਹੈਗੇ, ਉਹ ਫੂਡ ਸਪਲਾਈ ਅਫਸਰਾਂ ਜਾ ਕੇ ਬਹਿ ਗਏ ਆ, ਉਹਨੇ ਕੋ ਚਾਲੂ ਕਰਤੇ। ਬਾਕੀ ਸਤਿ ਸ੍ਰੀ ਅਕਾਲ ਹੈਗੀ। ਪਰਿਵਾਰਾਂ ਨੂੰ ਵੱਧ ਘੱਟ ਅੱਗੋਂ ਬੋਲਦੇ ਡਿਪੂ ਹੋਲਡਰ ਗਈ, ਅੱਗੋਂ ਆਂਦੇ ਤੁਸੀਂ ਕਿਹੜੇ ਇਹ ਪੈਸੇ ਖਰਚ ਰਹੇ, ਫ੍ਰੀ ਦੀ ਆਉਂਦੀ। ਜੇ ਫ੍ਰੀ ਦੀ ਆਉਂਦੀ ਹੈਗੀ ਤਾਂ ਉਹ ਤੇ ਜਾ ਕੇ ਡਿਪੂ ਹੋਲਡਰਾਂ ਕਈਆਂ ਦੇ ਕਾਰਡ ਚੈੱਕ ਕਰ ਲਓ ਡਾਟਾ, ਔਰ ਇਹਨਾਂ ਦੇ ਖੁਦ ਦੇ ਤਿੰਨਾਂ ਤਿੰਨਾਂ ਪਰਿਵਾਰਾਂ ਦੇ ਕਾਰਡ, ਰਾਸ਼ਨ ਕਾਰਡ ਬਣੇ ਆ। ਜੇ ਇਹਨਾਂ ਨੂੰ ਅਧਿਕਾਰ ਆ ਰਾਸ਼ਨ ਕਾਰਡਾਂ ਦਾ, ਤੇ ਆਮ ਜਨਤਾ ਨੂੰ ਨਹੀਂ, ਗਰੀਬ ਜਨਤਾ ਨੂੰ ਨਹੀਂ? ਜੇ ਟੂਥਪੇਸਟ ਲੈਂਦੇ ਤਾਂ ਟੈਕਸ ਦਿੰਦੇ ਸਰਕਾਰ ਨੂੰ, ਸਾਬਣ ਨਹਾਉਣ ਵਾਲਾ ਲੈਂਦੇ ਤਾਂ ਟੈਕਸ ਦਿੰਦੇ, ਜੇ ਤੇਲ ਲਿਆਉਂਦੇ ਆ ਸਰ੍ਹੋਂ ਦਾ ਤਾਂ ਟੈਕਸ ਦਿੰਦੇ, ਰਿਫਾਈਂਡ ਲਿਆਉਂਦੇ ਤਾਂ ਟੈਕਸ ਦਿੰਦੇ, ਜੇ ਅਸੀਂ ਮੈਡੀਸਨ ਲਿਆਉਂਦੇ ਆ ਆਪਣੇ ਘਰ 'ਚ ਤਾਂ ਟੈਕਸ ਦਿੰਦੇ ਆ, ਕੱਪੜਾ ਲਿਆਉਂਦੇ ਤਾਂ ਟੈਕਸ ਦਿੰਦੇ ਆ, ਰੋਡ 'ਤੇ ਚੱਲਦੇ ਹਾਂ ਤਾਂ ਟੈਕਸ ਦਿੰਦੇ ਆ, ਬਿਜਲੀ ਵਰਤਦੇ ਹਾਂ ਤਾਂ ਟੈਕਸ ਦਿੰਦੇ ਆ, ਜੇ ਅਸੀਂ ਫਰਿੱਜ ਕੂਲਰ ਲਿਆਉਂਦੇ ਤਾਂ ਟੈਕਸ ਦਿੰਦੇ ਹਾਂ। ਮੈਨੂੰ ਇਹ ਦੱਸਣ ਵੀ ਆਮ ਜਿਹੜੇ ਸਲਿਮ ਏਰੀਆ 'ਚ ਲਿਓ ਸਾਡੇ ਪਰਿਵਾਰ ਰਹਿੰਦੇ ਆ, ਉਹ ਹਰ ਚੀਜ਼ ਦਾ ਟੈਕਸ ਦਿੰਦੇ ਆ, ਫਿਰ ਉਹਨਾਂ ਨੂੰ ਇਹ ਸਹੂਲਤਾਂ ਤੋਂ ਵਾਂਝਾ ਕਿਉਂ ਰੱਖ ਰਹੀ ਸਰਕਾਰ? ਕਿਉਂ ਸਾਰੇ ਡਿਪਾਰਟਮੈਂਟ ਵਾਂਝਾ ਰੱਖ ਰਹੇ? ਕਿਉਂ ਭੇਦਭਾਵ ਕਰ ਰਹੇ ਆ? ਔਰ ਸਾਡੇ ਵਾਲਮੀਕ ਸਮਾਜ, ਰਵਿਦਾਸੀਆ ਸਮਾਜ, ਅਮਰਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਿਹੜੇ ਵੰਸ਼ਜ ਰੰਗਰੇਟੇ ਸਿੰਘ ਜਾਂ ਹੋਰ ਵੀ ਸਮਾਜਿਕ ਜਿਹੜੇ ਸਮਾਜ ਦੇ ਦੱਬੇ ਕੁਚਲੇ ਵੀਰ ਨੇ, ਉਹਨਾਂ ਨਾਲ ਇਹ ਧੱਕੇਸ਼ਾਹੀਆਂ ਕਿਉਂ ਹੁੰਦੀਆਂ? ਉਹ ਸ਼ੁਰੂ ਤੋਂ ਹੁੰਦੀਆਂ ਨੇ ਤੇ ਉਹ ਸਾਨੂੰ ਸੰਘਰਸ਼ ਕਰ ਕਰਕੇ ਹੀ ਇਨਸਾਫ ਲੈਣਾ ਪੈਂਦਾ। ਕਾਹਦੇ ਬਦਲਾਅ ਆਊਗਾ? ਮਾਨ ਸਾਹਿਬ ਕਹਿੰਦੇ ਬਦਲਾਅ, ਬਦਲਾਅ ਕਦ ਆਉਣਾ?
ਇਹ ਸਰਕਾਰਾਂ ਤੁਹਾਡੇ ਨਾਲ ਕਿਉਂ ਵਿਤਕਰਾ ਕਰਦੀਆਂ?
ਇਹ ਜੀ ਇਹਨਾਂ ਦੀ ਜਿਹੜੀ ਸੋਚ ਹੈਗੀ, ਮਨੂਵਾਦੀ ਸੋਚ ਆ, ਉਹ ਇਹਨਾਂ ਕੋ ਨਹੀਂ ਦਿਮਾਗ ਚੋਂ ਕੱਢੀ ਜਾਂਦੀ। ਜਦ ਕਿ ਸਾਡੇ ਵੀ ਵਿੱਚ ਕੁਝ ਆਈਏਐਸ ਅਫਸਰ, ਆਈਪੀਐਸ ਅਫਸਰ ਜਿਹੜੇ ਕਰਕੇ ਇਹਨਾਂ ਨਾਲ ਰਲ ਕੇ ਐਮਐਲਏ ਮਿਨਿਸਟਰ ਬਣੇ ਨੇ, ਉਹਨਾਂ ਨੂੰ ਬੇਨਤੀ ਵੀ ਤੁਸੀਂ ਤੇ ਕਮ ਸੇ ਕਮ ਆਪਣੀ ਆਵਾਜ਼ ਉਠਾਓ ਸਮਾਜ ਦੀ।
ਧਰਨਾ
ਤੁਹਾਨੂੰ ਕਿਸ ਚੀਜ਼ ਦਾ ਡਰ ਆ?
ਧਰਨਾ ਕਿੰਨੀ ਦੇਰ ਤੱਕ ਚਾਲੂ ਰਹੇਗਾ ਤੁਹਾਡਾ?
ਇਹ ਧਰਨਾ ਜਿੰਨੀ ਦੇਰ ਤੱਕ ਸਮੱਸਿਆਵਾਂ ਦਾ ਹੱਲ ਨਹੀਂ ਹੋਊਗਾ। ਐਸਪੀ ਸਰਦਾਰ ਹਰਪਾਲ ਸਿੰਘ ਜੀ ਆਏ ਆ, ਉਹ ਵਿਸ਼ਵਾਸ ਦਵਾਇਆ ਵੀ ਆ ਤੁਸੀਂ ਜਾਮ ਖੋਲ੍ਹ ਦਿਓ ਤੇ ਸਾਰੇ ਅਫਸਰ ਸਾਹਿਬਾਨ ਇੱਥੇ ਆ ਰਹੇ ਆ। ਜੇ ਲੋਕ ਟਾਇਲ ਲੱਗ ਰਹੀ ਆ ਤਾਂ ਉਹ ਕਿਸੇ ਤਰੀਕੇ ਨਾਲ ਨਹੀਂ ਲਾ ਰਹੇ, ਗਲੀਆਂ ਛੱਡੀ ਜਾ ਰਹੇ ਆ।
ਤੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਤੇ ਅਗਲਾ ਕਦਮ ਕੀ ਹੋਏਗਾ ਤੁਹਾਡਾ?
ਅਗਲਾ ਕਦਮ ਜੀ ਆ, ਸਾਡੇ ਸਾਰੇ ਜਿੰਨੇ ਵੀ ਆ ਸਮਾਜ ਦੇ ਕੋਰ ਕਮੇਟੀ ਦੇ ਮੈਂਬਰ ਸਾਹਿਬਾਨ ਅੱਜ ਇੱਥੇ ਇਕੱਤਰ ਹੈਗੇ ਔਰ ਸੰਗਤਾਂ ਵੀ। ਬਹੁਤ ਜਲਦ ਜੇ ਨਾ ਇਹ ਹੱਲ ਹੋਇਆ ਤੇ ਅਗਲਾ ਫੈਸਲਾ ਇੱਥੇ ਸੰਗਤ 'ਚ ਲੈ ਕੇ ਐਲਾਨ ਕੀਤਾ ਜਾਏਗਾ।
ਇਸ ਤਰ੍ਹਾਂ ਜੀ, ਇਹ ਮਕਬੂਲਪੁਰੇ ਏਰੀਏ ਦੇ ਲੋਕ ਨੇ, ਇਹ ਸਾਰੇ ਇੱਥੇ ਚੌਂਕ 'ਚ ਇਕੱਠੇ ਆ ਕੇ ਇਹਨਾਂ ਦੀਆਂ ਟੂਟੀਆਂ 'ਚ ਪਾਣੀ ਗੰਦਾ ਆ ਰਿਹਾ। ਉਹਦੇ ਸਬੰਧ ਦੇ ਵਿੱਚ ਜਿਹੜੇ ਆ ਐਸਡੀਓ ਸਾਹਿਬ ਤੇ ਐਕਸੀਅਨ ਸੰਬੰਧਿਤ ਕਾਰਪੋਰੇਸ਼ਨ ਦੇ ਉਹ ਪਹੁੰਚ ਗਿਆ। ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਆਓ, ਤੁਹਾਨੂੰ ਜਿੱਥੇ ਵੀ ਪ੍ਰੋਬਲਮ ਹੈਗੀ ਆ ਅਸੀਂ ਨਾਲ ਚੱਲ ਕੇ ਤੁਹਾਡੀ ਪ੍ਰੋਬਲਮ ਸੋਲਵ ਕਰਾਉਂਦੇ ਆ। ਉਹ ਹੁਣ ਮਸਲਾ ਇਹਨਾਂ ਦਾ ਸੋਲਵ ਹੋ ਚੱਲਿਆ ਵਾ। ਇੱਕ ਇਹਨਾਂ ਦਾ ਮਸਲਾ ਹੈਗਾ PWD ਦਾ, ਜਿਹੜੀਆਂ ਸੀਮੈਂਟਡ ਟਾਇਲ ਜਿਹੜੀਆਂ ਲੱਗ ਰਹੀਆਂ ਨੇ, ਉਹ ਕਹਿੰਦੇ ਵੀ ਮਾੜੀ ਕੁਆਲਿਟੀ ਦੀਆਂ ਨੇ। ਉਹ ਵੀ ਐਕਸੀਅਨ ਸਾਹਿਬ ਨਾਲ ਗੱਲ ਹੋ ਗਈ ਆ, ਐਕਸੀਅਨ ਸਾਹਿਬ ਨੇ ਐਸਡੀਓ ਸਾਹਿਬ ਨੂੰ ਭੇਜਣ ਲੱਗੇ ਆ, ਉਹ ਵੀ ਮਸਲਾ ਹੁਣੇ ਹੱਲ ਹੋ ਜਾਂਦਾ। ਬਸ ਇੰਨਾ ਹੀ ਪ੍ਰੋਬਲਮ ਸੀ।